ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਰਾਜਸਥਾਨ, ਹਨਾ। ਰਾਜਸਥਾਨ ਜਿੱਥੇ ਬਾਗੜ ਦਾ ਮੇਲਾ ਜਿਹੜਾ ਉਹ ਮਨਾਇਆ ਜਾਂਦਾ, ਹਨਾ। ਜਾਹਰਵੀਰ ਗੋਗਾ ਜੀ ਦੇ ਮੰਦਿਰ ਦੇ ਅੱਜ ਤੁਹਾਨੂੰ ਦਰਸ਼ਨ ਕਰਵਾਏ ਤੇ ਜਿੱਥੇ ਬਾਬਾ ਗੋਰਖਨਾਥ ਜੀ ਨੇ ਜਿਹੜੀ ਆਪਣੀ ਤਪੱਸਿਆ ਕੀਤੀ ਸੀ, ਉਹ ਮੰਦਿਰ ਦੇ ਤੁਹਾਨੂੰ ਆਪਾਂ ਨੇ ਦਰਸ਼ਨ ਕਰਵਾਏ। ਇਹ ਮੇਲੇ ਦਾ ਆਪਾਂ ਰਾਤ ਦਾ ਦ੍ਰਿਸ਼ ਤੁਹਾਨੂੰ ਪੂਰਾ ਆਪਾਂ ਆਪਣੀ ਵੀਡੀਓ ਦੇ ਵਿੱਚ ਦਿਖਾਵਾਂਗੇ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਆਪਾਂ ਤੁਹਾਨੂੰ ਪੂਰਾ ਜਿਹੜਾ ਰਾਤ ਦਾ ਮੇਲਾ, ਜਿਵੇਂ ਇੱਥੇ ਲੋਕ ਘੁੰਮਦੇ ਨੇ ਹਨਾ, ਊਂਠ ਦੀ ਸਵਾਰੀ ਕਰਦੇ ਨੇ ਹਨਾ, ਉਹ ਸਾਰਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਵੀਡੀਓ ਨੂੰ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਓ।
ਤੇ ਆਹ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਨਾ, ਬਹੁਤ ਸੋਹਣੇ ਲੱਗ ਰਹੇ ਨੇ ਊਂਠ ਜਿਹੜੇ ਸਜਾਏ ਹੋਏ ਨੇ। ਤੇ ਇੱਥੇ ਕੋਈ ਜਿਹੜੀ ਉਹ ਮੰਡੀ ਨਹੀਂ ਲੱਗੀ ਹੋਈ ਊਂਠਾਂ ਦੀ। ਇੱਥੇ ਜਿਹੜੇ ਆਹ ਲੋਕ ਤੁਸੀਂ ਦੇਖ ਰਹੇ ਹੋ ਊਂਠਾਂ ਨੂੰ ਫੜੀ ਬੈਠੇ ਨੇ ਹਨਾ, ਇਹ ਆਪਣੇ ਊਂਠ ਦੂਰੋਂ ਦੂਰੋਂ ਇਹ ਮੇਲੇ ਤੇ ਲੈ ਕੇ ਆਉਂਦੇ ਨੇ। ਤੇ ਜਿਹੜੇ ਲੋਕ ਮੇਲੇ ਤੇ ਮੱਥਾ ਟੇਕਣ ਆਉਂਦੇ ਨੇ ਹਨਾ, ਫਿਰ ਉਹ ਰਾਤ ਨੂੰ ਜਦੋਂ ਇੱਥੇ ਘੁੰਮਦੇ ਨੇ ਤਾਂ ਜਿਹੜੇ ਇਹ ਊਂਠ ਨੇ ਇਹਨਾਂ ਦੀ ਸਵਾਰੀ ਵੀ ਉਹ ਲੋਕ ਕਰਦੇ ਨੇ। ਤੇ ਜਿਹੜੇ ਇੱਧਰ ਝੂਲੇ ਲੱਗੇ ਹੋਏ ਨੇ ਉਹਨਾਂ ਤੇ ਜਿਹੜੇ ਉਹ ਝੂਟੇ ਵੀ, ਜਿਵੇਂ ਉਹਨਾਂ ਦੇ ਬੱਚੇ ਹਨਾ, ਆਪ ਵੀ ਉਹ ਝੂਟੇ ਲੈਂਦੇ ਨੇ ਇੱਥੇ ਹਨਾ।
भैया, कैसे लग्या?
ਠੀਕ ਹੈ ਜੀ, ਵਧੀਆ ਜੀ। ਤੁਸੀਂ
भैया, दूल्हे लो, दूल्हे।
आप ये ऊंट के मालिक हो आप?
हाँ।
अच्छा, ये कितने रुपए में सवारी कराते हो आप ऊंट की?
हम 50 के दो बंदे।
50 रुपए में दो बंदे। कितनी दूर तक लेके जाते हो?
हम 3 बीघा लंबा राउंड बना के ले आते हैं।
हाँ जी?
3 बीघा लंबा राउंड बना के ले आते हैं।
अच्छा, 3 बीघे में ऐसे घुमा के लेके आते हो, ठीक है। आप कहाँ से हो सर?
हम रावसर से।
हाँ जी?
रावसर से, गंगानगर से।
राहूसर गंगानगर।
हाँ।
आप कितना टाइम हो गया आपको यहाँ पे आते?
आपको मेरे को आते हैं 4 साल हो गया।
4 साल से आप यहाँ पर हर बार ऊंट अपना लेके आते हो और यहाँ पे लोगों को सवारी कराते हो, हैं? और रात को ये मेला ज्यादा भरता है ना, ज्यादा इकट्ठ होता है यहाँ रात को?
हाँ।
हमें भी सवारी कराओगे ऊंट की?
करा देंगे।
ਹਾਂ, ਠੀਕ ਹੈ ਜੀ। ਤੇ ਹਨਾ ਆ ਬਾਈਆਂ ਨਾਲ ਆਪਾਂ ਨੇ ਗੱਲਬਾਤ ਕੀਤੀ ਆ। ਇਹ ਆਪਣਾ ਜਿਹੜਾ ਆਹ ਊਂਠ ਆ, ਗੰਗਾ ਨਗਰ ਦੇ ਨੇ ਇਹ ਬਾਈ ਹਨਾ। ਕੀ ਨਾਮ ਦੱਸਿਆ ਸੀ ਬਾਈ ਜੀ?
मेरा नाम अनिल है।
ਅਨਿਲ। ਅਨਿਲ?
हाँ, अनिल।
ਹਾਂਜੀ, ਇਹ ਜਿਹੜਾ ਆਪਣਾ ਊਂਠ ਉਰੇ ਲੈ ਕੇ ਆਉਂਦੇ ਨੇ ਮੇਲੇ ਦੇ ਵਿੱਚ ਹਨਾ, ਤੇ ਲੋਕਾਂ ਨੂੰ ਸਵਾਰੀ ਕਰਾਉਂਦੇ ਨੇ ਊਂਠ ਦੀ।
ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਹਨਾ ਸਾਰਾ ਜਿਹੜਾ ਮੇਲਾ ਰਾਤ ਦਾ। ਤੇ ਇੱਧਰ ਦੇਖੋ ਬੱਚਾ ਲੈ ਰਿਹਾ ਨਜ਼ਾਰੇ ਹਨਾ, ਤੇ ਜੰਪ ਕਰ ਰਿਹਾ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ। ਇੱਧਰ ਊਂਠ ਦੇ ਉੱਤੇ ਬਾਈ ਹਨਾ ਸਵਾਰੀਆਂ ਨੂੰ ਜਿਹੜਾ ਉਹ ਸਵਾਰੀ ਕਰਵਾ ਰਿਹਾ। ਤੇ ਆਹ ਦੇਖੋ ਇੱਧਰ ਜਿਹੜੇ ਕਾਫੀ ਊਂਠ ਵਾਲੇ ਬੰਦੇ ਨੇ ਹਨਾ, ਆਪਣੇ ਊਂਠ ਲੈ ਕੇ ਖੜ੍ਹੇ ਨੇ ਅੱਗੇ ਵੀ। ਤੇ ਇੱਥੇ ਜਿਹੜੇ ਲੋਕ ਉਰੇ ਮੇਲੇ ਦੇ ਵਿੱਚ ਘੁੰਮਣ ਆਉਂਦੇ ਨੇ, ਉਹਨਾਂ ਨੂੰ ਊਂਠ ਦੀ ਜਿਹੜੀ ਉਹ ਸਵਾਰੀ ਕਰਵਾਉਂਦੇ ਨੇ। ਤੇ ਇੱਧਰ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ ਹਨਾ, ਜਿਵੇਂ ਆਈਸਕ੍ਰੀਮ ਦੀ, ਜੂਸ ਦੀ, ਠੰਡਿਆਂ ਦੀ ਹਨਾ, ਐਵੇਂ ਦੀਆਂ ਜਿਹੜੀਆਂ ਇਹ ਸਾਰੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ ਕਿੰਨੇ ਊਂਠ ਖੜ੍ਹੇ ਨੇ ਤੇ ਕਾਫੀ ਲੋਕ ਜਿਹੜੇ ਉਹ ਇੱਥੇ ਸਵਾਰੀ ਕਰ ਰਹੇ ਨੇ ਊਂਠ ਦੀ।
ਤੇ ਕਈ ਲੋਕ ਇੱਥੇ ਦੇਖੋ ਫੋਟੋਆਂ ਵੀ ਕਰਾ ਰਹੇ ਨੇ ਹਨਾ। ਤੇ ਯਾਰ ਕਾਫੀ ਭਾਰੀ ਇਕੱਠ ਹੁੰਦਾ ਰਾਤ ਨੂੰ ਵੀ ਇੱਥੇ ਮੇਲੇ ਦੇ ਵਿੱਚ, ਜਿਹੜਾ ਰਾਤ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਇਹਦੇ ਵਿੱਚ ਵੀ। ਤੇ ਆਹ ਜਿਹੜੀਆਂ ਟਰੈਵਲ ਟੈਂਪੋ ਤੁਸੀਂ ਦੇਖ ਰਹੇ ਹੋ, ਇਹ ਦੂਰੋਂ ਦੂਰੋਂ ਜਿਵੇਂ ਯੂਪੀ ਤੋਂ, ਹਰਿਆਣੇ ਤੋਂ ਹਨਾ, ਪੰਜਾਬ ਤੋਂ ਦੂਰੋਂ ਦੂਰੋਂ ਮੇਲੇ ਦੇ ਉੱਤੇ ਜਿਹੜੀਆਂ ਭਰ ਕੇ ਆਉਂਦੀਆਂ ਨੇ। ਤੇ ਇੱਧਰ ਪੁਲਿਸ ਕਰਮੀ ਆਪਣੀ ਡਿਊਟੀ ਨਿਭਾ ਰਹੇ ਨੇ ਹਨਾ। ਤੇ ਇਹ ਰਾਜਸਥਾਨ ਪੁਲਿਸ ਵਾਲੇ ਨੇ ਜਿਹੜੇ ਕਿ ਸਰਕਾਰ ਦੁਆਰਾ ਇੱਥੇ ਲਗਾਏ ਜਾਂਦੇ ਨੇ। ਭੀੜ ਬਹੁਤ ਜ਼ਿਆਦਾ ਹੁੰਦੀ ਹੈ ਹਨਾ। ਤੇ ਇੱਧਰ ਝੂਲੇ ਭੀੜ ਆ ਹਨਾ, ਤੁਸੀਂ ਦੇਖ ਸਕਦੇ ਹੋ ਆਪਣੀ ਵੀਡੀਓ ਦੇ ਵਿੱਚ। ਤੇ ਇੱਧਰ ਜਵਾਕਾਂ ਦੇ ਲਈ ਅਲੱਗ-ਅਲੱਗ ਤਰ੍ਹਾਂ ਦੇ ਝੂਲੇ ਬਣਾਏ ਗਏ ਨੇ ਹਨਾ। ਜਿਵੇਂ ਤੁਸੀਂ ਆਹ ਦੇਖ ਰਹੇ ਹੋ ਏਰੋਪਲੇਨ ਦੀ ਜਿਹੜੀ ਸ਼ੇਪ ਦਿੱਤੀ ਗਈ ਆ ਆਹ ਝੂਲੇ ਨੂੰ। ਤੇ ਇੱਕ ਇੱਕ ਜਵਾਕ ਜਿਹੜਾ ਹਨਾ ਇੱਕ ਇੱਕ ਜਹਾਜ਼ ਦੇ ਵਿੱਚ ਬੈਠਾ ਨਾ, ਜਿਹੜੀ ਉਹ ਜਹਾਜ਼ ਦੀ ਸ਼ੇਪ ਦਿੱਤੀ ਗਈ ਆ ਇਹ ਝੂਲੇ ਨੂੰ। ਤੇ ਜਵਾਕ ਬਹੁਤ ਖੁਸ਼ ਨੇ ਹਨਾ। ਤੇ ਛੋਟੇ ਝੂਲੇ ਨੇ ਯਾਰ ਇਹ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਉਹ ਸਾਹਮਣੇ ਜਿਹੜੀ ਟ੍ਰੇਨ ਵੀ ਜਵਾਕਾਂ ਲਈ ਚੱਲ ਰਹੀ ਹੈ ਨਾ, ਉਹਦੇ ਵਿੱਚ ਵੀ ਜਿਹੜਾ ਜਵਾਕ ਆਨੰਦ ਲੈ ਰਹੇ ਨੇ ਟ੍ਰੇਨ ਦੇ ਵਿੱਚ ਬਹਿ ਕੇ ਤੇ ਨਜ਼ਾਰਾ ਲੈ ਰਹੇ ਨੇ। ਤੇ ਆਹ ਦੇਖੋ ਜਵਾਕਾਂ ਦੇ ਲਈ ਜਿਹੜੀ ਛੋਟੀ ਟ੍ਰੇਨ ਬਣਾਈ ਗਈ ਆ, ਛੋਟੀ ਜਿਹੀ ਪਟੜੀ ਦੇ ਉੱਤੇ ਜਿਹੜੀ ਇਹ ਟ੍ਰੇਨ ਘੁੰਮਦੀ ਆ। ਤੇ ਆਲੇ ਦੁਆਲੇ ਜਿਹੜੇ ਬੱਚਿਆਂ ਦੇ ਮਾਂ-ਬਾਪ ਖੜ੍ਹੇ ਨੇ ਹਨਾ, ਤੇ ਦੇਖ ਰਹੇ ਨੇ ਆਪਣੇ ਬੱਚਿਆਂ ਨੂੰ ਝੂਟੇ ਲੈਂਦਿਆਂ ਨੂੰ ਟ੍ਰੇਨ ਦੇ ਵਿੱਚ। ਤੇ ਇੱਧਰ ਬਾਈ ਨੇ ਹੱਥ ਨਾਲ ਫੜ ਕੇ ਜਿਹੜੀ ਉਹ ਟ੍ਰੇਨ ਰੋਕਤੀ ਤੇ ਹੁਣ ਜਵਾਕ ਝੂਟੇ ਲੈ ਕੇ ਟ੍ਰੇਨ ਤੋਂ ਉਤਰ ਰਹੇ ਨੇ ਹਨਾ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਜਿਹੜਾ ਮੇਲੇ ਦਾ ਅੱਗੇ ਦ੍ਰਿਸ਼ ਉਹ ਬਣਿਆ ਹੁੰਦਾ, ਹਵਾ ਜੀ ਭਰ ਕੇ ਬਣਾਇਆ ਗਿਆ ਇਹ ਹਨਾ।
ਤੇ ਇੱਧਰ ਆ ਜਿਹੜਾ ਹਨਾ ਬੱਚਿਆਂ ਦੇ ਖੇਡਣ ਲਈ ਬਣਾਇਆ ਗਿਆ
ਆਹ ਦੇਖੋ ਜਵਾਕ ਪਹਿਲਾਂ ਉੱਪਰ ਜਾਂਦੇ ਨੇ ਤੇ ਉੱਤੋਂ ਆਹ ਦੇਖੋ ਛੋਟੀ ਬੱਚੀ ਜਿਹੜੀ ਸਲਾਈਡ ਮਾਰਦੀ ਆਉਂਦੀ ਆ ਉੱਤੋਂ ਹਨਾ, ਉਹਦੇ ਤੋਂ
ਤੇ ਬੱਚੇ ਇੱਥੋਂ ਉੱਪਰੋਂ ਸਲਾਈਡ ਮਾਰ ਕੇ ਆ ਰਹੇ ਨੇ ਨੀਚੇ ਦੀ ਵੱਲ, ਉਹ ਦੇਖ ਰਹੇ ਹੋ ਤੁਸੀਂ।
ਝੂਲੇ ਜੇ ਤੋਂ। ਆਹ ਦੇਖੋ ਬੱਚਿਆਂ ਦੇ ਲਈ ਜਾਣੀ ਕਿ ਬਹੁਤ ਘੈਂਟ।
ਜਿਹੜਾ ਤੁਸੀਂ ਊਂਠ ਦੇਖ ਰਹੇ ਹੋ ਹਨਾ, ਇਹਦੀ ਅਸੀਂ ਮੈਂ ਤੇ ਸੁਖਪ੍ਰੀਤ ਸਵਾਰੀ ਕਰਨ ਜਾ ਰਹੇ ਹਾਂ। ਤੇ ਇਹ ਬਾਈ ਹਨਾ 20 ਰੁਪਏ ਸਵਾਰੀ ਸਾਤੋਂ ਮੰਗਦਾ ਹਨਾ, ਵੀ 20 ਰੁਪਏ ਇੱਕ ਜਣਾ ਦੇ ਦਿਓ। ਤੇ ਮੈਂ ਤੇ ਸੁਖਪ੍ਰੀਤ ਆਹ ਊਂਠ ਦੀ ਸਵਾਰੀ ਕਰਨ ਜਾ ਰਹੇ ਹਾਂ ਦੋਨੋਂ ਜਣੇ ਹਨਾ। ਤੇ ਬਾਕੀ ਹਨਾ ਤੁਹਾਨੂੰ ਦੱਸਦੇ ਹਾਂ ਐਕਸਪੀਰੀਅੰਸ ਕਿਵੇਂ ਦਾ ਰਿਹਾ।
ਆਪਾਂ ਊਂਠ ਦੀ ਸਵਾਰੀ ਕਰਨ ਤੋਂ ਬਾਅਦ ਗੋਰਖਨਾਥ ਜੀ ਦੇ ਟਿੱਲੇ ਦੀ ਵੱਲ ਆ ਗਏ ਸੀਗੇ। ਤੇ ਆਹ ਜਿਹੜਾ ਮੇਨ ਗੇਟ ਬਣਿਆ ਹੋਇਆ ਹਨਾ, ਇੱਥੋਂ ਜਿਹੜੀ ਗੋਰਖਨਾਥ ਜੀ ਦੇ ਮੰਦਿਰ ਬਣਿਆ ਹੋਇਆ ਉਹਦੇ ਅੰਦਰ ਐਂਟਰੀ ਹੁੰਦੀ ਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਲਾਈਟਾਂ ਦੇ ਨਾਲ ਚਮਕ ਰਿਹਾ ਪੂਰਾ ਹਨਾ। ਤੇ ਇੱਧਰ ਲੋਕ ਡਟੌਂਤ ਕਰਦੇ ਜਾ ਰਹੇ ਨੇ ਨਾ, ਇਹਨਾਂ ਦੀ ਸੁੱਖ ਸੁੱਖੀ ਹੁੰਦੀ ਆ, ਜਦੋਂ ਉਹ ਸੁੱਖ ਪੂਰੀ ਹੋ ਜਾਂਦੀ ਆ ਤਾਂ ਫਿਰ ਜਿਵੇਂ ਇਹ ਸੁੱਖ ਸੁੱਖ ਕੇ ਜਾਂਦੇ ਨੇ ਮੰਦਿਰ ਤੇ, ਫਿਰ ਉਸ ਤਰ੍ਹਾਂ ਜਿਹੜੀ ਇਹ ਡਟੌਂਤ ਪੂਰੀ ਕਰਕੇ ਆਪਣੀ ਸੁੱਖ ਚੜਾਉਂਦੇ ਨੇ, ਹਨਾ। ਤੇ ਆਹ ਦੇਖੋ ਯਾਰ, ਹਲੇ ਵੀ ਲੋਕ ਕਾਫੀ ਜਿਹੜੇ ਗੋਰਖਨਾਥ ਜੀ ਦੇ ਮੰਦਿਰ ਦੇ ਦਰਸ਼ਨ ਕਰਨ ਦੇ ਲਈ ਪਹੁੰਚ ਰਹੇ ਨੇ। ਆਹ ਦੇਖੋ, ਰਾਤ ਨੂੰ ਵੀ ਇਹ ਜਿਹੜੇ ਦਰਸ਼ਨ ਲੋਕ ਕਰਦੇ ਨੇ ਨਾ, ਕਿਉਂਕਿ ਦਿਨੇ ਬਹੁਤ ਗਰਮੀ ਹੁੰਦੀ ਹੈ, ਧੁੱਪ ਹੋ ਜਾਂਦੀ ਹੈ, ਤੇ ਰਾਤ ਨੂੰ ਵੀ ਇਹ ਮੰਦਿਰ ਜਿਹੜਾ ਖੁੱਲ੍ਹਾ ਰਹਿੰਦਾ। ਆਹ ਦੇਖੋ, ਕਾਫੀ ਮਾਤਰਾ ਦੇ ਵਿੱਚ ਜਿਹੜੇ ਲੋਕ ਆ ਰਹੇ ਨੇ ਦਰਸ਼ਨ ਕਰਨ ਦੇ ਲਈ। ਤੇ ਆਹ ਜਿਹੜੀ ਸਾਹਮਣੇ ਤੁਸੀਂ ਗੱਡੀ ਦੇਖ ਰਹੇ ਹੋ, ਇਹ ਪੂਰੀ ਜਿਹੜੀ ਸ਼ਰਧਾਲੂਆਂ ਦੇ ਨਾਲ ਭਰੀ ਹੋਈ ਆ ਤੇ ਇਹ ਜਿਹੜੇ ਦਰਸ਼ਨ ਕਰਕੇ ਜਾ ਰਹੇ ਨੇ ਵਾਪਸ। ਤੇ ਰਾਤ ਨੂੰ ਬਾਜ਼ਾਰ ਦਾ ਦ੍ਰਿਸ਼ ਕੁਝ ਇਸ ਤਰ੍ਹਾਂ ਦਾ, ਹਨਾ। ਆਲੇ ਦੁਆਲੇ ਦੁਕਾਨਾਂ ਬਣੀਆਂ ਹੋਈਆਂ ਨੇ, ਦੇਖੋ ਕਿੰਨਾ ਖੂਬਸੂਰਤ ਜਿਹੜਾ ਨਜ਼ਾਰਾ ਹੈ, ਹਨਾ। ਤੇ ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ, ਜਿਹੜੇ ਛੋਟੇ ਛੋਟੇ ਬੱਚੇ ਨੇ ਉਹ ਵੀ ਡਟੌਂਤ ਕਰਦੇ ਜਾ ਰਹੇ ਨੇ, ਹਨਾ। ਤੇ ਆਹ ਦੇਖੋ ਯਾਰ, ਕਾਫੀ ਜਿਹੜਾ ਪੂਰਾ ਜੱਥਾ ਇਹ ਪਹੁੰਚਿਆ, ਹਨਾ, ਦਰਸ਼ਨ ਕਰਨ ਦੇ ਲਈ ਮੰਦਿਰ ਦੇ। ਆਹ ਦੇਖੋ, ਆਪਣੀ ਸ਼ਰਧਾ ਦੇ ਅਨੁਸਾਰ ਜਿਹੜਾ ਉਹ ਪੂਰਾ, ਹਨਾ, ਝੰਡਾ ਲੈ ਕੇ ਜਾ ਰਹੇ ਨੇ ਮੰਦਿਰ ਦੀ ਵੱਲ। ਤੇ ਆਹ ਸਾਹਮਣੇ ਜਿਹੜਾ ਤੁਸੀਂ ਟੈਂਕਰ ਦੇਖ ਰਹੇ ਹੋ ਪਾਣੀ ਵਾਲਾ, ਹਨਾ, ਤੇ ਇਸ ਤਰ੍ਹਾਂ ਜਿਹੜਾ ਇੱਥੇ ਹੋਟਲਾਂ ਦੇ ਵਿੱਚ, ਹਨਾ, ਐਵੇਂ ਪਾਣੀ ਜਿਹੜਾ ਪੂਰਾ ਕੀਤਾ ਜਾਂਦਾ, ਕਿਉਂਕਿ ਯਾਰ ਉਰੇ ਮੋਟਰ ਤਾਂ ਲੱਗੀ ਨਹੀਂ ਹੋਈ, ਫਿਰ ਐਵੇਂ ਹੀ ਜਿਹੜਾ ਪਾਣੀ ਪੂਰਾ ਕੀਤਾ ਜਾਂਦਾ। ਜਿਵੇਂ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਰਹੇ ਸੀ, ਉੱਥੇ ਵੀ ਜਿਹੜਾ ਐਵੇਂ ਦਾ ਹੀ ਟੈਂਕਰ ਆਉਂਦਾ ਸੀਗਾ ਪਾਣੀ ਦਾ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ, ਮੋਟਰਸਾਈਕਲ ਦੇ ਉੱਤੇ ਜਿਹੜੇ ਆਹ ਸਾਹਮਣੇ ਬਾਈ ਜਾ ਰਹੇ ਸੀ, ਇਹ ਵੀ ਦਰਸ਼ਨ ਕਰਨ ਦੇ ਲਈ ਪਹੁੰਚੇ ਹੋਏ ਨੇ। ਆਹ ਦੇਖੋ ਮੋਟਰਸਾਈਕਲ ਵਾਲੇ, ਮੋਟਰਸਾਈਕਲਾਂ ਦੇ, ਹਨਾ, ਜਿਵੇਂ ਕਾਰਾਂ ਦੇ ਵਿੱਚ ਆਪਣੀਆਂ ਦੇ ਵਿੱਚ ਲੋਕ ਆਉਂਦੇ ਨੇ ਜਾਂ ਫਿਰ ਪੂਰੀ ਬੱਸ, ਸਾਰੇ ਬੰਦੇ ਜਥਾ ਪੂਰਾ ਇਕੱਠਾ ਕਰਾ ਕੇ ਲੈ ਆਉਂਦੇ ਨੇ, ਹਨਾ। ਤੇ ਐਵੇਂ ਜਿਹੜੀਆਂ ਸੰਗਤਾਂ ਇੱਥੇ ਦਰਸ਼ਨ ਕਰਨ ਦੇ ਲਈ ਪਹੁੰਚਦੀਆਂ ਨੇ।
ਜਿਹੜੀ ਮੈਨੂੰ ਲੱਗਦਾ ਵੀ ਜਿਹੜੀ ਰਾਤ ਨੂੰ ਉਰੇ ਟ੍ਰੇਨ ਆਈ ਆ, ਉਹਦੇ ਵਿੱਚ ਇਹ ਜਿਹੜੇ ਸਾਰੇ ਯਾਤਰੀ ਆਏ ਨੇ, ਹਨਾ। ਤੇ ਇੱਧਰ, ਹਨਾ, ਪੂਰਾ ਜਦੋਂ ਆਪਾਂ ਗੋਗਾ ਮੈੜੀ ਦੀ ਵੱਲੋਂ ਅੱਗੇ ਗੋਰਖਨਾਥ ਜੀ ਦੇ ਟਿੱਲੇ ਦੀ ਵੱਲ ਜਾਂਦੇ ਆ ਤਾਂ ਸਾਰਾ ਜਿਹੜਾ ਆ ਬਾਜ਼ਾਰ ਬਣਿਆ ਹੋਇਆ ਤੇ ਆਲੇ ਦੁਆਲੇ, ਹਨਾ, ਜਿਹੜਾ ਰੋਡ ਆ ਉਹਦੇ ਆਲੇ ਦੁਆਲੇ ਪੂਰੀਆਂ ਜਿਹੜੀਆਂ ਦੁਕਾਨਾਂ ਨੇ ਉਹ ਸਜੀਆਂ ਹੋਈਆਂ ਨੇ। ਤੇ ਆ ਜਿਹੜਾ ਬਾਈ ਆਪਣੇ ਸਾਹਮਣੇ ਜਾ ਰਿਹਾ, ਆਪਣੇ ਬੱਚੇ ਨੂੰ ਮੋਢਿਆਂ ਦੇ ਉੱਤੇ ਬਿਠਾਈ ਜਾ ਰਿਹਾ ਤੇ ਬੱਚਾ ਬਹੁਤ ਖੁਸ਼ ਆ, ਹਨਾ, ਆਪਣੇ ਬਾਪੂ ਦੇ ਮੋਢਿਆਂ ਦੇ ਉੱਤੇ ਬੈਠ ਕੇ। ਤੇ ਐਵੇਂ ਦੇ ਜਿਹੜੇ ਉਹ ਨੇ ਹਨਾ ਢਾਬੇ, ਤੇ ਉਹ ਤੁਹਾਨੂੰ ਹਰ ਜਗ੍ਹਾ ਤਕਰੀਬਨ ਰੋਡ ਦੇ ਉੱਪਰ ਹਰ ਦੋ ਦੁਕਾਨਾਂ ਬਾਅਦ ਜਿਹੜੇ ਐਵੇਂ ਦੇ ਢਾਬੇ ਬਣੇ ਹੋਏ ਨੇ, ਹਨਾ।
ਤੇ ਆ ਜਿਹੜਾ ਸੰਗਤਾਂ ਜਿਵੇਂ ਆ ਸਾਹਮਣੇ ਆ ਰਹੀਆਂ ਨੇ ਨਾ, ਤੇ ਪੂਰਾ ਇਹ ਜਿਹੜਾ ਰੋਡ ਆ ਇਹ ਬਲੌਕ ਕੀਤਾ ਹੋਇਆ ਸੰਗਤਾਂ ਦਾ ਨਾ, ਜਿਹੜੀਆਂ ਪੈਦਲ ਸੰਗਤਾਂ ਮੰਦਿਰ ਦੇ ਦਰਸ਼ਨ ਕਰਨ ਦੇ ਲਈ ਆ ਰਹੀਆਂ ਨੇ, ਹਨਾ। ਤੇ ਐਵੇਂ ਦੀਆਂ ਪੁਲਿਸ ਵੱਲੋਂ ਨਾ ਚੈੱਕ ਪੋਸਟਾਂ ਬਣਾਈਆਂ ਗਈਆਂ ਨੇ ਤੇ ਉਹ ਗੱਡੀਆਂ ਨੂੰ ਅੰਦਰ ਐਂਟਰ ਨਹੀਂ ਹੋਣ ਦਿੰਦੇ ਹਨਾ ਜ਼ਿਆਦਾਤਰ, ਤੇ ਕੁਝ ਕੁ ਗੱਡੀਆਂ ਨੇ ਜਿਹੜੀਆਂ ਉਹ ਲੰਘਣ ਦਿੰਦੇ ਨੇ ਹਨਾ। ਤੇ ਇਕੱਠ ਤੁਸੀਂ ਫੇਰ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਹਨਾ।
ਤੇ ਆਹ ਜਿਹੜਾ ਗੇਟ ਤੁਸੀਂ ਦੇਖ ਰਹੇ ਹੋ, ਇਹ ਗੁੱਗਾ ਮਾੜੀ ਦਾ ਜਿਹੜਾ ਮੇਨ ਗੇਟ ਬਣਿਆ ਹੋਇਆ ਹਨਾ। ਤੇ ਇੱਥੋਂ ਜਿਹੜੀ ਐਂਟਰੀ ਹੁੰਦੀ ਆ ਜਦੋਂ ਆਪਾਂ ਗੁੱਗਾ ਮੰਦਿਰ ਦੀ ਵੱਲ ਜਾਂਦੇ ਹਾਂ। ਤੇ ਉਹ ਜਿਹੜੇ ਸਾਹਮਣੇ ਤੁਸੀਂ ਬਿਲਡਿੰਗ ਦੇਖ ਲਿਓ, ਇਹ ਧਰਮਸ਼ਾਲਾ ਬਣੀ ਹੋਈ ਹੈ ਜੀ। ਤੇ ਐਵੇਂ ਦੀਆਂ ਜਿਹੜੀਆਂ ਅੱਗੇ ਜਾ ਕੇ ਬਹੁਤ ਧਰਮਸ਼ਾਲਾਵਾਂ ਬਣੀਆਂ ਹੋਈਆਂ ਨੇ ਹਨਾ, ਤੇ ਜਿੱਥੇ ਆ ਕੇ ਲੋਕ ਰਹਿੰਦੇ ਨੇ। ਤੇ ਇੱਥੇ ਜਿਹੜਾ ਰੂਮ ਮਿਲ ਜਾਂਦਾ, ਮੈਨੂੰ ਵੈਸੇ ਫੀਸ ਤਾਂ ਪਤਾ ਨਹੀਂ ਇਹਦੀ ਕਿੰਨੀ ਆ, ਪਤਾ ਨਹੀਂ ਫ੍ਰੀ ਮਿਲਦਾ ਜਾਂ ਪੈਸੇ ਲੱਗਦੇ ਨੇ, ਪਰ ਤੁਸੀਂ ਇੱਥੇ ਜਦੋਂ ਆਉਂਗੇ ਨਾ, ਇਹ ਧਰਮਸ਼ਾਲਾ ਦੇ ਵਿੱਚ ਰਹਿਣ ਦੇ ਲਈ ਜਿਹੜੀ ਜਗ੍ਹਾ ਮਿਲ ਜਾਂਦੀ ਆ।
ਆਪਾਂ ਜਿਹੜਾ ਅੱਜ ਜਿਹੜਾ ਰਾਤ ਦਾ ਬਲੌਗ ਬਣਾਇਆ ਸੀਗਾ ਹਨਾ ਬਾਗੜ ਦੇ ਮੇਲੇ ਦਾ, ਤੇ ਹੁਣ ਆਪਾਂ ਸਾਰਾ ਤੁਹਾਨੂੰ ਜਿਹੜਾ ਮੇਲਾ ਸੀਗਾ ਉਹ ਘੁਮਾਤਾ ਹਨਾ। ਤੇ ਰਾਤ ਦਾ ਜਿਹੜਾ ਇਕੱਠ, ਜਿਵੇਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਹਨਾ, ਰੇਲ ਤੇ ਜਾਂ ਕਿਵੇਂ ਵੀ ਆਪਣੇ ਸਾਧਨ ਤੇ ਆਉਂਦੀਆਂ ਨੇ, ਉਹ ਸਾਰਾ ਜਿਹੜਾ ਤੁਹਾਨੂੰ ਆਪਾਂ ਨੇ ਪੂਰਾ ਦਿਖਾਤਾ। ਤੇ ਹੁਣ ਆਪਾਂ ਹਨਾ ਤੁਹਾਨੂੰ ਸਾਰਾ ਦਿਖਾਤਾ ਤੇ ਹੁਣ ਇੱਥੇ ਆਪਾਂ ਬਲੌਗ the and ਕਰਦੇ ਹਾਂ ਹਨਾ। ਜੇਕਰ ਤੁਹਾਨੂੰ ਵੀਡੀਓ ਆਪਣੀ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਓ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ। ਤੇ ਹੁਣ ਇੱਥੇ ਆਪਾਂ ਬਲੌਗ the and ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ। ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।